ਕੀ ਨਾਮ ਹੈ ਜੀ?
ਪ੍ਰੇਮਲਤਾ।
ਪ੍ਰੇਮਲਤਾ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਬੈਠੇ ਹੋ ਅੱਜ?
ਬਸ ਕਹਿਣਾ ਤਾਂ ਬੇਟਾ ਕੀ ਕਹਿਣਾ, ਅਸੀਂ ਕੁਝ ਨਹੀਂ ਕਹਿਣਾ। ਦੇਖੋ, ਕਹਿਣਾ ਵੀ ਬਹੁਤ ਕੁਛ ਹੈ ਤੇ ਕਹਿਣਾ ਵੀ ਨਹੀਂ। ਪਤਾ ਕੀ, ਪਹਿਲੇ ਵੀ ਅਸੀਂ ਚਾਰ ਦਿਨ ਬੈਠੇ ਸੀ ਧਰਨੇ ਤੇ, ਤੁਹਾਨੂੰ ਸਭ ਨੂੰ ਪਤਾ ਹੈ। ਦੇਖੋ, ਉਹਨੂੰ ਇਹਨਾਂ ਨੇ ਸਾਨੂੰ ਮਿੱਠੀ ਗੋਲੀਆਂ ਦਿੱਤੀਆਂ ਸੀ ਵੀ ਅਸੀਂ ਮਹੱਲਾ ਕਲੀਅਰ ਕਰਾ ਦਾਂਗੇ, ਫਲਾਨਾ ਕਰਾ ਦਾਂਗੇ। ਦੇਖੋ, ਅਸੀਂ ਟੋਬਾ ਨੀਵਾਂ ਕਰਵਾ ਦਾਂਗੇ। ਸਭ ਤੋਂ ਵੱਡੀ ਗੱਲ ਸੀ ਟੋਬਾ ਨੀਵੇਂ ਦੀ। ਉਹ ਤਾਂ ਸਾਨੂੰ ਕਹਿੰਦੇ ਟੋਬਾ ਨੀਵਾਂ। ਪੰਦਰਾਂ ਦਿਨ, ਬਾਰਾਂ ਤੇਰਾਂ ਦਿਨ, ਪੰਦਰਾਂ ਦਿਨ ਪਾਣੀ ਨਹੀਂ ਆਇਆ, ਬਾਰਿਸ਼ ਨਹੀਂ ਆਈ ਤੁਹਾਡੇ ਸਾਹਮਣੇ। ਫਿਰ ਕਿੱਥੇ ਗਿਆ ਸੀ, ਕਿੱਥੇ?
ਕੀ ਮੰਗ ਕਰਦੇ ਹੋ?
ਮੰਗ ਹੁਣ ਐਈ ਹੈ ਸਾਡੀ, ਇੱਕ ਤਾਂ ਮਹੱਲਾ ਖਾਲੀ ਕਰਾਇਆ ਜਾਵੇ। ਬਿਲਕੁਲ ਛੇ ਛੇ ਫੁੱਟ ਪਾਣੀ ਹੈ, ਪੰਜ ਪੰਜ ਛੇ ਛੇ ਫੁੱਟ ਪਾਣੀ ਹੈ। ਕੱਲ ਡੁੰਗਾਲਾ ਗੁਰਦੁਆਰਾ ਉੱਥੇ ਛੱਤ ਡਿੱਗੀ ਹੈ, ਚਾਚਾ ਭਤੀਜਾ ਮਰ ਗਏ, ਦੋਨੋਂ ਮਰ ਗਏ। ਦੇਖੋ ਸਾਡੇ ਸਾਹਮਣੇ ਉਹ ਜਿੱਥੇ ਜਗਰਾਤਾ ਹੁੰਦਾ ਸੰਤੋਸ਼ੀ ਮਾਤਾ, ਉਹ ਛੱਤ ਡਿੱਗੀ। ਦੇਖੋ, ਸਾਨੂੰ ਹੁਣ ਡਰ ਬਹੁਤ ਲੱਗਦਾ ਹੈ, ਇੰਨਾ ਡਰ ਲੱਗਦਾ ਹੈ। ਦੇਖੋ, ਅੱਜ ਮੈਂ ਪਾਣੀ 'ਚ ਗਈ ਹਾਂ, ਨੀਲੀ ਹੋਈ ਪਈ ਹੈ। ਮੈਨੂੰ ਨਹੀਂ ਪਤਾ ਕੋਈ ਚੀਜ਼ ਨੇ ਸੁੰਘਿਆ ਕਿ ਚੋਟ ਲੱਗੀ, ਮੈਨੂੰ ਨਹੀਂ ਪਤਾ। ਅਸੀਂ ਤਾਂ ਕੁੱਲ ਮਿਲਾ ਕੇ ਇਹੀ ਬੇਨਤੀ ਕਰਦੇ ਹਾਂ, ਦੇਖੋ ਵੀ ਸਾਡਾ ਮਸਲੇ ਦਾ ਹੱਲ ਹੋਵੇ। ਜਦ ਤੱਕ ਹੱਲ ਨਹੀਂ ਹੁੰਦਾ, ਅਸੀਂ ਇਸ ਵਾਰੀ ਪੱਕਾ ਹੱਲ ਕਰਾਵਾਂਗੇ ਬੇਟਾ। ਪਤਾ ਕੀ, ਪੱਕੀ ਇੱਥੇ ਟਰਾਲੀ ਲਵਾਵਾਂਗੇ, ਪੱਕੇ ਹੀ ਪੱਕਾ ਹੀ ਇੱਥੇ ਕਮੇਟੀ ਵਾਲੇ ਬੰਦੇ ਲਵਾਵਾਂਗੇ। ਜਦ ਤੱਕ ਇਹ ਸਾਡੇ ਮਸਲੇ ਹੱਲ ਨਹੀਂ ਹੁੰਦੇ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਪਰੇਸ਼ਾਨ ਨਾ ਕਰੋ ਬਸ।
ਕੀ ਨਾਮ ਹੈ?
ਮੇਰਾ ਨਾਮ ਲਕਸ਼ਮਣ ਸਿੰਘ ਲਈ, ਮੈਂ ਵਾਰਡ ਨੰਬਰ ਸਤਾਰਾਂ ਅਠਾਰਾਂ ਦਾ ਵਾਸੀ ਹਾਂ। ਪ੍ਰਸ਼ਾਸਨ ਜਮਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਸਾਡੇ ਘਰਾਂ ਦੇ ਮੂਹਰੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ। ਮੇਰੀ ਦੁਕਾਨ ਦੇ ਅੰਦਰ ਸਾਰਾ ਪਾਣੀ ਵੜ ਗਿਆ। ਮੇਰੇ ਸਾਰੇ ਬੈੱਡ, ਮੇਰੇ ਸਾਰੇ ਸੋਫੇ, ਸਾਡੇ ਸਾਰੀ ਰਸੋਈ ਦਾ ਬੁਰਾ ਹਾਲ ਹੈ ਜੀ। ਪ੍ਰਸ਼ਾਸਨ ਦੇ ਸਿਰ ਤੇ ਕੋਈ ਵੀ ਅਸਰ ਨਹੀਂ ਹੈਗਾ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਅੱਜ ਡਾਕਟਰ ਬੀ ਐਸ ration ਵੰਡਣ ਆਇਆ, ਰਾਸ਼ਨ ਵੰਡ ਕੇ ਘਰੇ ਵਗ ਗਿਆ, ਕਿਉਂਕਿ ਉਹਨੂੰ ਆਏ ਸੀ ਵੀ ਬ- ਬੱਬੀ ਦਾਨੇ ਵਾਲੀ ਹੈ ਪ੍ਰਧਾਨ ਵਪਾਰ ਮੰਡਲ ਦਾ, ਉਹ ਕੱਲ੍ਹ ਸਾਨੂੰ ਰਾਸ਼ਨ ਦੇ ਕੇ ਗਿਆ। ਉਹਨੂੰ ਆਏ ਸੀ ਵੀ ਜੇ ਮੈਂ ਨਾ ਦੇ ਕੇ ਮੇਰੀ ਬੇਇੱਜ਼ਤੀ ਹੋਊਗੀ।
ਕੀ ਮੰਗ ਕਰਦੇ ਹੋ?
ਕੀ ਲੱਗਦਾ ਜਿਹੜੀ
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਸਾਡਾ ਪਾਣੀ ਜਲਦੀ ਤੋਂ ਜਲਦੀ ਕੱਢਿਆ ਜਾਵੇ, ਕਿਉਂਕਿ ਅੱਜ ਮੌਸਮ ਸਾਫ਼ ਹੈ ਜੀ। ਕੱਲ੍ਹ ਨੂੰ ਰੈੱਡ ਅਲਰਟ ਜਾਰੀ ਕਰ ਰਹੇ ਨੇ ਮਾਨਸਾ 'ਚ ਵੀ ਕੱਲ੍ਹ ਨੂੰ ਪੂਰਾ ਪਾਣੀ ਆਊਗਾ ਮਾਨਸਾ 'ਚ, ਤਾਂ ਸਾਡੇ ਕੋਈ ਪ੍ਰਬੰਧ ਹੀ ਨਹੀਂ ਕੀਤੇ ਉਹਨਾਂ ਨੇ, ਫਿਰ ਤਾਂ ਅਸੀਂ ਜਮਾਂ ਹੀ ਡੁੱਬ ਜਾਂਗੇ ਜੀ।
ਕੀ ਲੱਗਦਾ ਜਿਹੜੇ ਸ਼ਹਿਰ ਦੇ ਵਿੱਚ ਮੌਜੂਦਾ ਘੜੀ ਦੇ ਸਤਾ ਹਾਲਾਤ ਬਣੇ ਹੋਏ, ਸਥਿਤੀ ਬਣੀ ਹੋਈ ਹੈ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈ?
ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਜੀ, ਹੋਰ ਕੌਣ ਹੈ ਜੀ? ਪ੍ਰਸ਼ਾਸਨ ਦੀ ਜ਼ਿੰਮੇਵਾਰੀ।
ਕਿੰਨਾ ਚਿਰ ਬੈਠੇ ਹੋ ਇੱਥੇ? ਕਿੰਨਾ ਚਿਰ ਬੈਠੇ ਹੋ?
ਅਸੀਂ ਉਰੇ ਜਿੰਨਾ ਚਿਰ ਸਾਡਾ ਪਾਣੀ ਨਹੀਂ ਨਿਕਲਦਾ, ਅਸੀਂ ਪੱਕੇ ਟਾਈਮ ਤੱਕ ਉਰੇ ਬੈਠੇ ਰਵਾਂਗੇ।
ਉਹ ਹੁਣ ਗਈ ਭਰਜਾਈ।
ਕੀ ਨਾਮ ਹੈ ਜੀ?
ਮੇਰਾ ਨਾਮ ਨੀਤੂ ਹੈ ਜੀ।
ਨੀਤੂ ਜੀ, ਕਿਵੇਂ ਬੈਠੇ ਹੋ ਅੱਜ? ਮੇਨ ਰਸਤਾ ਜਾਮ ਕਰ ਲਿਆ, ਕੀ ਕਹਿਣਾ ਚਾਹੋ?
ਵੀਰੇ, ਸਾਡੇ ਵੀਰਨਗਰ ਮਹੱਲੇ ਦੇ ਵਿੱਚ ਜਿਸ ਦਿਨ ਦੀ ਬਰਸਾਤ ਆਈ ਹੈ, ਉਸ ਦਿਨ ਦਾ ਪਾਣੀ ਬਹੁਤ ਜ਼ਿਆਦਾ ਖੜਾ ਹੈ। ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਸਾਡੇ ਪ੍ਰਸ਼ਾਸਨ ਵੱਲੋਂ, ਬਿਲਕੁਲ ਵੀ ਧਿਆਨ ਨਹੀਂ ਹੈ, ਬਲਕਿ ਰਾਸ਼ਨ ਵੰਡ ਕੇ ਇੱਥੇ ਜਾ ਚੁੱਕੇ ਹੈ, ਨਾ ਕਿ ਪਾਣੀ ਦੀ ਕੋਈ ਨਿਕਾਸੀ ਨਹੀਂ ਹੈ ਸਾਡੇ ਇੱਧਰ। ਪਲੀਜ਼ ਸਾਡੀ ਰਿਕੁਐਸਟ ਹੈ ਕਿ ਇੱਥੋਂ ਇਹ ਪਾਣੀ ਕੱਢਿਆ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਬਸ ਸਾਡਾ ਇਹ ਮੰਗ ਹੈ ਜੀ, ਇੱਥੋਂ ਪਾਣੀ ਕੱਢਿਆ ਜਾਵੇ ਇਸ ਮਹੱਲੇ ਚੋਂ, ਹੋਰ ਕੋਈ ਮੰਗ ਨਹੀਂ ਜੀ ਸਾਡੀ।
ਕਿੰਨਾ ਚਿਰ ਬੈਠੇ ਹੋ?
ਅਸੀਂ ਅਨਲਿਮਟਿਡ ਬੈਠੇ ਹਾਂ, ਅਨਲਿਮਟਿਡ।
ਸਾਡੀ ਕੋਈ ਲਿਮਟ ਹੀ ਨਹੀਂ ਹੈ, ਲਿਮਟ ਨਹੀਂ ਹੈ।